ਕੀਤਾ ਤੇ ਉਸ ਤੋਂ ਬਾਅਦ ਉਹ ਬੱਚਾ ਬੋਲਣ ਲੱਗ ਗਿਆ ਕਿ ਇਹ ਜੀ ਕੋਈ ਗੱਲ ਹੀ ਨਹੀਂ ਹੈਗੀ, ਪ੍ਰੋਫਟ ਜੀ ਇੱਦਾਂ ਨਾ ਕਰੋ। ਫਿਰ ਉਹਨਾਂ ਨੇ ਉਹਦੇ ਮੂੰਹ ਪਰ ਬਹੁਤ ਜ਼ਿਆਦਾ ਥੱਪੜ ਮਾਰੇ, ਬਹੁਤ ਜ਼ਿਆਦਾ ਉਸ ਮੁੰਡੇ ਨੂੰ ਕੁੱਟਿਆ।
ਉਸ ਨੌਜਵਾਨ ਨੂੰ ਪਾਸਟਰ ਵੱਲੋਂ ਦੁਬਾਰੇ ਰੀਪ੍ਰੈਜ਼ੈਂਟ ਕੀਤਾ ਗਿਆ ਕਿ ਇਸ ਦੇ ਤਾਂ ਥੱਪੜ ਮਾਰੇ ਹੀ ਨਹੀਂ, ਉਹ ਵੀ ਤੁਹਾਡੇ ਤੱਕ ਪਹੁੰਚੀ ਗੱਲ?
ਹਾਂਜੀ, ਉਹ ਪਹੁੰਚੀ ਹੈ, ਕਿਉਂਕਿ ਉਹ ਬੋਲ ਰਹੇ ਕਿ ਵੀਡੀਓ ਬਿਲਕੁਲ ਫੇਕ ਹੈ, ਇਹ ਵੀਡੀਓ ਹੀ ਫੇਕ ਹੈ।
ਵੀ ਆਈ।
ਅਸੀਂ ਉਸ ਟਾਈਮ ਬੱਚੇ ਕਹਿ ਰਹੇ ਕਿ ਅਸੀਂ ਉੱਥੇ ਸੀਗੇ ਹੀ ਨਹੀਂ। ਤੇ ਹੁਣ ਸੋਚੋ ਜੇ ਬੱਚੇ ਝੂਠ ਬੋਲ ਰਹੇ ਤਾਂ ਕਿਸ ਪ੍ਰੈਸ਼ਰ 'ਚ ਝੂਠ ਬੋਲ ਰਹੇ ਹੋਣੇ, ਕਿਉਂਕਿ ਜੇ ਇਹ ਫੇਕ ਹੋਏਗੀ, ਜੇ ਵੀਡੀਓ ਫੇਕ ਹੋਏਗੀ ਤਾਂ ਸਭ ਕੁਝ ਮੈਂ ਵੀ ਝੂਠ ਬੋਲ ਰਹੀ ਹਾਂ। ਜੇ ਵੀਡੀਓ ਸੱਚ ਹੈ ਤਾਂ ਇਹਦਾ ਮਤਲਬ ਬੱਚੇ ਕਿਸੇ ਪ੍ਰੈਸ਼ਰ 'ਚ ਝੂਠ ਬੋਲ ਸਕਦੇ ਆ, ਕਿਉਂਕਿ ਉਹ ਸਾਫ਼ ਹੀ ਬੋਲ ਰਹੇ ਆ।
ਹੋ ਸਕਦਾ ਕਿਉਂਕਿ ਉਹਦੀ ਸਿਸਟਰ ਨੂੰ ਵੀ ਉਹ ਅੱਗੇ ਕਰ ਸਕਦੇ ਆ, ਹੋ ਸਕਦਾ ਇਹ ਵੀ ਹੋ ਜੇ ਕਿ ਮੇਰੇ ਨਾਲ ਇੱਦਾਂ ਕੁਛ ਨਹੀਂ, ਉਹ ਬੱਚੇ ਪ੍ਰੈਸ਼ਰ 'ਚ ਨੇ ਕਿਉਂਕਿ ਉਹਨਾਂ ਦੇ ਸਿਰ 'ਤੇ ਕੋਈ ਇੱਦਾਂ ਦੀ ਸਪੋਰਟ
ਹੁਣ ਉਹ ਆਪਣੀ ਸਿਸਟਰ ਨਾਲ ਕਰਨਗੇ।
ਤੁਸੀਂ ਜੁੜੇ ਕਿਸੇ ਆਸਥਾ ਨੂੰ ਲੈ ਕੇ ਜੁੜੇ ਸੀ ਜਾਂ ਤੁਸੀਂ ਕੋਈ ਉੱਥੇ ਕਾਰੋਬਾਰ ਕਿੱਤਾ ਕਰਦੇ ਸੀ,
ਨਹੀਂ।
ਨਹੀਂ ਨਹੀਂ, ਦੇਖੋ ਇਹ ਸਿਰਫ ਜਦ ਅਸੀਂ ਉੱਥੇ ਜੁੜੇ ਸੀਗੇ, ਅਸੀਂ ਸਿਰਫ ਪਰਮੇਸ਼ਰ ਦੇ ਨਾਮ ਨੂੰ ਜੁੜੇ ਸੀਗੇ, ਕਿਉਂਕਿ ਸਾਨੂੰ ਲੱਗਿਆ ਸੀ ਕਿ ਨਹੀਂ ਸੱਚੀ ਪਰਮੇਸ਼ਰ ਕੰਮ ਕਰਦਾ ਹੈ।
ਕਿਸ ਤਰ੍ਹਾਂ?
ਤੇ ਉਸ ਵਿਸ਼ਵਾਸ ਨੂੰ ਲੈ ਕੇ ਅਸੀਂ ਹੁਣ ਤੱਕ ਬੈਠੇ ਹਾਂ ਕਿ ਹਾਂ ਸੱਚ ਵਿੱਚ ਜੋ ਬਾਈਬਲ 'ਚ ਲਿਖਿਆ ਉਹ ਪਰਮੇਸ਼ਰ ਹੈਗਾ ਹੈ। ਤੇ ਉਸ ਚੀਜ਼ ਨੂੰ ਜੋ ਬਾਈਬਲ ਦੇ ਵਚਨ ਹੈ ਉਹਨਾਂ ਦੇ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ। ਜਦ ਸਾਨੂੰ ਪਤਾ ਲੱਗਿਆ ਕਿ ਬਾਈਬਲ ਦੇ ਅਨੁਸਾਰ ਕੁਝ ਵੀ ਨਹੀਂ ਹੋ ਰਿਹਾ ਹੈ, ਤੇ ਉਸ ਤੋਂ ਬਾਅਦ ਅਸੀਂ ਉੱਥੋਂ ਮੂਵ ਹੋਣਾ ਹੀ ਇਹ ਸਮਝਦਾਰੀ ਸਮਝੀ ਹੈ ਕਿ ਜਦ ਅਸੀਂ ਜੇ ਰੱਬ ਸਾਡੀ ਪ੍ਰਾਰਥਨਾ ਨਾਲ ਕੰਮ ਕਰਦਾ ਤਾਂ ਅਸੀਂ ਘਰ ਵੀ ਬੈਠਾਂਗੇ, ਪ੍ਰਭੂ ਸਾਡੇ ਜੀਵਨ 'ਚ ਕੰਮ ਕਰੇਗਾ।
ਕਿਉਂਕਿ ਇੱਕ ਆਡੀਓ ਵੀ ਵਾਇਰਲ ਕਰੀ ਜਾ ਰਹੀ ਹੈ ਇਹਨਾਂ ਦੇ ਖਿਲਾਫ ਹੁਣ, ਕਿ ਉਹਦੇ ਵਿੱਚ ਇਹ ਕਹਿ ਰਹੀ ਹੈ ਕਿ ਮੈਂ ਜਦੋਂ ਇੱਥੋਂ ਛੱਡ ਕੇ ਜਾਊਂਗੀ ਮੈਂ ਬਿਲਕੁਲ ਤਬਾਹ ਕਰ ਦੂੰਗੀ ਇਹਨਾਂ ਨੂੰ, ਮੈਂ ਇਹ ਕਰ ਦੂੰਗੀ, ਮੈਂ ਬਦਨਾਮੀ ਕਰ ਦੂੰਗੀ। ਪਰ ਉਹ ਜੋ ਐਕੂਰੇਟ ਆਡੀਓ ਹੈ ਉਹ 8 ਮਿੰਟ ਦੀ ਹੈ, ਉਹਨੂੰ ਕੱਟ ਪੁੱਟ ਕੇ ਮਤਲਬ ਐਡਿਟ ਕਰਕੇ ਪ੍ਰੋਪਰ ਉਹ ਚੀਜ਼ਾਂ ਆਈਆਂ ਵੀਆਂ ਕਿ ਮੈਂ ਤਬਾਹ ਕਰ ਦੂੰਗੀ, ਮੈਂ ਇਹ ਕਰ ਦੂੰਗੀ, ਇਹ ਬੰਦ ਹੋਣ ਵਾਲੀ ਹੈ, ਮੈਂ ਬੰਦ ਕਰਵਾ ਦੂੰਗੀ। ਮਤਲਬ ਉਹ ਐਡੀਟਿੰਗ ਕੀਤੀ ਗਈ ਹੈ ਉਹਦੇ ਵਿੱਚ। ਉਹ ਪ੍ਰੋਪਰ ਜੋ ਆਡੀਓ 8 ਮਿੰਟ ਦੀ ਹੈ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਹੁਣ।
ਤੇ ਇੱਕ ਇੱਥੇ ਆਪਾਂ ਹੋਰ ਗੱਲ ਕਰ ਲਈਏ, ਬੀਤੇ ਦਿਨ ਇੱਕ ਹੋਰ ਲੜਕੀ ਵੱਲੋਂ ਸਾਹਮਣੇ ਕੈਮਰੇ ਦੇ ਸਾਹਮਣੇ ਆ ਕੇ ਦੱਸਿਆ ਗਿਆ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਸ਼ੋਸ਼ਣ ਕੀਤਾ ਜਾਂਦਾ। ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਉਸ ਡੇਰੇ ਦੇ ਵਿੱਚ ਹੁੰਦੀਆਂ?
ਦੇਖੋ ਇੱਕ ਕੁੜੀ ਹੈ, ਕੋਈ ਵੀ ਹੈ, ਮੈਂ ਵੀ ਹਾਂ, ਜੇ ਮੇਰੇ ਨਾਲ ਹੋਇਆ ਤਾਂ ਮੈਂ ਆਈ ਹਾਂ, ਸਮਝਦੇ ਨਾ। ਮੈਂ ਇਹ ਚੀਜ਼ ਜੱਜ ਨਹੀਂ ਕਰ ਸਕਦੀ ਕਿਉਂਕਿ ਉਹ ਜੱਜ ਬੈਠੇ ਹੈ, ਠੀਕ ਹੈ ਨਾ। ਉਹ ਕੁੜੀ ਜਾਣਦੀ ਹੈ ਜਾਂ ਰੱਬ ਜਾਣਦਾ ਹੈ। ਤੇ ਉਹ ਕੁੜੀ ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਕਿ ਉਹਦੀ 1.5 ਮਹੀਨੇ ਦੀ ਬੇਟੀ ਆ, ਉਹਦੇ ਸਟਿਚਿਸ ਲੱਗੇ ਵੇ, ਉਹ ਇੰਨੇ ਪੇਨ ਵਿੱਚ ਹੈ, ਕਦੀ ਦਿੱਲੀ ਜਾ ਰਹੀ ਹੈ, ਉਹ ਤਾਂ ਉਹ ਚੀਜ਼ ਨੂੰ ਕਿਸ ਤਰ੍ਹਾਂ ਸਫਰ ਕਰ ਰਹੀ ਹੈ, ਕਿਉਂਕਿ ਉਹਦੇ ਹਸਬੈਂਡ ਪਰ ਵੀ ਰੋਜ਼ ਡੇਲੀ ਉਹਦੇ ਪਾਪਾ, ਈਵਨ ਕਿ ਉਹਦੇ ਪਾਪਾ ਹੈ ਵੀ ਨਹੀਂ ਉਰੇ, ਉਹਨਾਂ ਦੇ ਉੱਪਰ ਵੀ ਰੇਪ ਕੇਸ ਪਾਏ ਜਾ ਰਹੇ ਹੈ ਛੇੜਖਾਨੀਆਂ ਦੇ। ਤੁਹਾਨੂੰ ਪਤਾ ਕਿ ਅਸੀਂ ਇਸ ਚੀਜ਼ ਲਈ ਪ੍ਰਿਪੇਅਰ ਹੋ ਕੇ ਨਿਕਲੇ ਗਏ ਸੀ ਕਿ ਇਹ ਸਾਡੇ ਨਾਲ ਇਹ ਚੀਜ਼ਾਂ ਕਰਨਗੇ, ਇਸ ਲਈ ਅਸੀਂ ਪਹਿਲਾਂ ਹੀ ਆਪਣੇ ਰਿਜ਼ਾਈਨ ਦੇ ਵਿੱਚ ਵੀ ਅਸੀਂ ਇਹ ਚੀਜ਼ਾਂ ਮੈਂਸ਼ਨ ਕੀਤੀਆਂ ਸੀਗੀਆਂ ਕਿ ਹੁਣ ਜੋ ਤੁਸੀਂ ਅਗਰ ਸੋਚ ਰਹੇ ਹੋ, ਪਲਾਨ ਕਰ ਰਹੇ ਹੋ, ਤਾਂ ਤੁਸੀਂ ਇਹੋ ਜਿਹਾ ਕੁਛ ਨਾ ਕਰਿਓ, ਕਿਉਂਕਿ ਸਾਡੇ ਕੋਲ ਐਵੀਡੈਂਸ ਹੈ, ਅਸੀਂ ਉਸ ਚੀਜ਼ ਨੂੰ ਪੇਸ਼ ਕਰ ਸਕਦੇ ਹਾਂ।
ਰਿਜ਼ਾਈਨ ਕਿਸ ਚੀਜ਼ ਦਾ? ਕੀ ਉੱਥੇ ਕੋਈ ਲਿਖਤੀ, ਜਦੋਂ ਤੁਸੀਂ ਉੱਥੇ ਪਹੁੰਚਦੇ ਹੋ, ਡੇਰੇ ਦੇ ਵਿੱਚ ਜਾਂਦੇ ਹੋ, ਕੋਈ ਲਿਖਤੀ ਤੁਹਾਡਾ ਰਿਕਾਰਡ ਉੱਥੇ ਜਮ੍ਹਾਂ ਹੁੰਦਾ?
ਹਾਂਜੀ, ਸਾਡੇ ਪ੍ਰੋਪਰ ਫਾਰਮ ਵੀ ਭਰਿਆ ਜਾਂਦਾ, ਸਾਡੇ ਖਾਲੀ ਪਏ ਕਾਗਜ਼ਾਂ ਦੇ ਉੱਪਰ ਆਧਾਰ ਕਾਰਡ 'ਤੇ ਸਾਈਨ ਕਰਾਇਆ ਜਾਂਦਾ, ਕਿਉਂਕਿ ਕੱਲ੍ਹ ਨੂੰ ਜੇ ਕੋਈ ਛੱਡ ਕੇ ਚਲਾ ਜਾਂਦਾ ਤਾਂ ਕੁਛ ਵੀ ਉਸ ਪਰ ਲਿਖ ਕੇ ਉਹਦੇ ਉੱਪਰ ਐਲੀਗੇਸ਼ਨ ਲਗਾ ਸਕਦੇ ਆ।
ਅੱਛਾ।
ਹਾਂਜੀ, ਤਾਂ ਉਹ ਬਕਾਇਦਾ ਅਸੀਂ ਮੈਂਸ਼ਨ ਕੀਤਾ ਵਾ ਆਪਣੀ ਰਿਜ਼ਾਈਨ ਦੇ ਵਿੱਚ ਕਿ ਮੇਰੇ ID proof ਵੀ ਹੈਗੇ ਉਰੇ, ਫੋਟੋ ਕਾਪੀ ਪਈ ਹੈ, ਬਲੈਂਕ ਪੇਪਰ 'ਤੇ ਸਾਈਨ ਕੀਤੇ ਵੇ ਆ, ਤੇ ਇਹ ਚੀਜ਼ਾਂ ਅਸੀਂ ਮੈਂਸ਼ਨ ਕੀਤੀਆਂ ਵੀਆਂ ਉਹਦੇ 'ਤੇ।
ਕਿੰਨੇ ਕੁ ਤੁਹਾਡੇ ਤੋਂ ਇਲਾਵਾ ਕਿੰਨੀਆਂ ਕੁ ਔਰਤਾਂ ਇਹੋ ਜਿਹੀਆਂ ਨੇ ਜਿਹੜੀਆਂ ਉਸ ਸਥਾਨ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਰਹਿੰਦੀਆਂ ਨੇ?
ਦੇਖੋ, ਬਹੁਤ ਸੀਆਂ ਜਿਹੜੀਆਂ ਕੁੜੀਆਂ ਹੈ, ਲੇਡੀਜ਼ ਆ, ਛੱਡ ਕੇ ਵੀ ਜਾ ਚੁੱਕੀਆਂ ਹੈ ਔਰ ਬਹੁਤ ਸੀਆਂ ਕੰਪਲੇਂਟਾਂ ਹੈ ਜਿਹੜੀਆਂ ਜਿਨ੍ਹਾਂ ਪਰ ਕਦੀ ਅੱਜ ਤੱਕ ਕੁਛ ਸਾਬਤ ਹੀ ਨਹੀਂ ਕਰ ਪਾਏ ਹੈ। ਹਰ ਕੋਈ ਇੰਪਲਾਈ ਵੀ ਅਗਰ ਈਵਨ ਕਿ ਉੱਥੇ ਸੇਵਾ ਕਰਨ ਆਉਂਦਾ, ਹਰ ਕਿਸੇ ਨੂੰ ਜਦ ਕੱਢਿਆ ਜਾਂਦਾ, ਉਹਦੇ ਲਈ ਸਭ ਤੋਂ ਪਹਿਲਾਂ ਪਲੈਨਿੰਗ ਹੁੰਦੀ ਵੀ ਇਹਦੇ ਉੱਪਰ ਕੇਸ ਪਾ ਦਈਏ ਤਾਂ ਕਿ ਇਹ ਅੰਦਰ ਦੀਆਂ ਗੱਲਾਂ ਕੋਈ ਬਾਹਰ ਨਾ ਕਰ ਪਾਏ।
ਕਿੰਨੇ ਸਾਲ ਤੋਂ ਤੁਸੀਂ ਕਿੰਨੇ ਸਾਲ ਤੋਂ ਜੁੜੇ ਹੋ? ਕਿੰਨੀ ਦੇਰ ਤੋਂ?
ਮੈਂ ਮਤਲਬ ਮੈਂ ਜੋ ਨੋਰਮਲ ਸੇਵਾ ਹੈ ਜਿਹੜੀ ਮੇਰੀ 8-9 ਸਾਲ ਦੀ ਹੈ, ਮਤਲਬ ਵੈਸੇ ਮੈਂ 12-13 ਸਾਲ ਤੋਂ ਚਰਚ 'ਚ ਜੁੜੀ ਵੀ ਸੀਗੀ।
ਇਹਨਾਂ ਨਾਲ ਜੁੜੇ ਹੋ?
ਹਾਂਜੀ।
ਇੱਥੇ ਕਿ ਇਸ ਡੇਰੇ ਦੇ ਵਿੱਚ ਕਿੰਨੀ ਦੇਰ ਤੋਂ ਆਉਂਦੇ ਹੋ ਤੁਸੀਂ?
ਇਸ ਚਰਚ ਵਿੱਚ 12-13 ਸਾਲ ਤੋਂ ਹੀ ਜੁੜੀ ਵੀ ਹਾਂ।
12 ਤੇ 13 ਸਾਲ ਤੋਂ।
ਹਾਂਜੀ ਹਾਂਜੀ।
ਕਦੇ ਪਹਿਲਾਂ ਵੀ ਤੁਹਾਡੇ ਨਾਲ ਇਸ ਤਰ੍ਹਾਂ ਦੀ ਕੋਈ ਹੱਥੋਂ ਪਾਈ ਜਾਂ ਕੋਈ ਇਸ ਤਰ੍ਹਾਂ ਦੀ ਅਣਹੋਣੀ ਘਟਨਾ ਕਦੇ ਵਾਪਰੀ?
ਕਿਉਂਕਿ ਕੁਛ ਚੀਜ਼ਾਂ 'ਚ ਜਦ ਅਸੀਂ ਬੋਲ ਹੀ ਨਹੀਂ ਪਾਉਂਦੇ ਸੀਗੇ, ਅਸੀਂ ਬੋਲ ਨਹੀਂ ਸਕਦੇ ਸੀ। ਜੇ ਅਸੀਂ ਕੁਛ ਗਲਤ ਦੇਖ ਲਿਆ, ਅਸੀਂ ਜਿਸ ਦਿਨ ਬੋਲਿਆ ਉਸ ਦਿਨ ਸਾਡੇ ਪਰ ਕੁਛ ਨਾ ਕੁਛ ਸਾਡੇ ਪਰ ਹੋਏ ਜਾਣਾ ਸੀ। ਕੋਈ ਆਵਾਜ਼ ਚੱਕ ਹੀ ਨਹੀਂ ਸਕਦਾ ਇਸ ਬੰਦੇ ਦੇ।
ਜਿਹੜੀ ਤੁਹਾਡਾ ਕਹਿਣ ਦਾ ਮਤਲਬ ਦਬਾਇਆ ਜਾਂਦਾ ਹਰੇਕ ਨੂੰ ਜਿਹੜਾ ਵੀ ਕੋਈ ਉੱਥੇ ਆਵਾਜ਼ ਚੱਕਦਾ।
ਹਾਂਜੀ, ਕਿਉਂਕਿ ਕੋਈ ਆਪਣੀ ਮਰਜ਼ੀ ਨਾਲ ਛੱਡ ਕੇ ਨਹੀਂ ਜਾ ਸਕਦਾ। ਜੇ ਕੋਈ ਛੱਡ ਕੇ ਜਾਏਗਾ ਤਾਂ ਸਭ ਤੋਂ ਪਹਿਲਾਂ ਉਹਦੇ ਪਰ ਐਕਸ਼ਨ ਹੀ ਲਿਆ ਜਾਏਗਾ।
ਠੀਕ ਹੈ। ਤੇ ਹੁਣ ਤੁਸੀਂ ਅੱਜ ਡੀਐਸਪੀ ਦਫ਼ਤਰ ਪਹੁੰਚੇ ਹੋ, ਕੀ ਮੰਗ ਲੈ ਕੇ ਪਹੁੰਚੇ ਹੋ ਤੇ ਕੀ ਕਾਰਵਾਈ ਚਾਹੁੰਦੇ ਹੋ ਤੁਸੀਂ ਪਾਸਟਰ ਤੇ?
ਕਿਉਂਕਿ ਅਸੀਂ ਸਿਰਫ ਇਹੀ ਚਾਹੁੰਦੇ ਕਿ ਜੋ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ ਤੇ ਸਾਨੂੰ
ਮੇਨ ਪ੍ਰੋਟੈਕਸ਼ਨ ਤੇ ਸੱਚਾਈ ਕਿ ਹਾਂ ਜੋ ਪ੍ਰੋਟੈਕਸ਼ਨ ਹੈ, ਕਿਉਂਕਿ ਕਿਤੇ ਵੀ ਕੁਝ ਵੀ ਹੋ ਸਕਦਾ ਹੈ ਨਾ, ਕਿ ਸਾਨੂੰ ਪਤਾ ਹੈ ਬੰਦਾ ਕੀ ਕੁਝ ਕਰ ਸਕਦਾ, ਕਿ ਉਸ ਚੀਜ਼ ਨੂੰ ਲੈ ਕੇ ਕਿ ਜੋ ਵੀ ਚੀਜ਼ ਹੈ ਵੀ ਉਹਨੂੰ ਪ੍ਰੋਪਰ ਤੁਸੀਂ ਜਾਂਚ ਕਰੋ ਉਸ ਚੀਜ਼ ਨੂੰ। ਜੋ ਕਹੀ ਜਾਂਦਾ ਹੈ ਕਿ AI ਦੇ ਥਰੂ ਐਡਿਟ ਕੀਤੀ ਗਈ ਹੈ ਵੀਡੀਓ, ਇੱਕ ਇੱਕ ਕਾਰਨਰ ਦੀ AI ਨਾਲ ਹੋ ਜਾਏਗੀ, ਦੂਜੇ ਕਾਰਨਰ ਦੀ ਵੀ AI ਨਾਲ ਹੋ ਜਾਏਗੀ, 5 ਮਿੰਟ ਦੀ ਹੋ ਜਾਏਗੀ, 10 ਮਿੰਟ ਦੀ ਹੋ ਜਾਏਗੀ, ਇੱਕ ਦਿਨ ਦੀ ਪੂਰੀ ਹੋ ਜਾਏਗੀ AI ਨਾਲ। ਬਹੁਤ ਚੀਜ਼ਾਂ ਦੇਖਣ ਵਾਲੀਆਂ ਚੀਜ਼ਾਂ ਜੋ ਵਿੱਚ ਵਿੱਚ ਉਹਦੇ ਐਡ ਹੈ ਵੀਡੀਓ।
ਮੈਮ, ਜਿਹੜੀ ਜੇ ਆਪਾਂ ਗੱਲ ਕਰੀਏ ਵੀਡੀਓ ਵਾਇਰਲ ਹੋਈ ਆ, ਉਹ ਵੀਡੀਓ ਤੁਹਾਡੇ ਵੱਲੋਂ ਕਢਵਾ ਕੇ ਵਾਇਰਲ ਕੀਤੀ ਗਈ ਜਾਂ ਉੱਥੋਂ ਹੀ ਕਿਸੇ ਨੇ ਵਾਇਰਲ ਕਰਤੀ ਜਾਂ ਕਿਸ ਤਰ੍ਹਾਂ ਉਹ?
ਨਹੀਂ, ਉਹ ਪਹਿਲਾਂ ਹੀ ਕਿਸੇ ਨੇ ਵਾਇਰਲ ਕਰਤੀ, ਸਾਡੇ ਵੱਲੋਂ ਸਾਡੇ ਇਹਨਾਂ ਤੋਂ ਹੋਈ ਨਹੀਂ, ਸਾਨੂੰ ਤਾਂ ਹੁਣ ਮਜਬੂਰਨ ਨੂੰ ਦੇਣੀ ਪਈ। ਸਾਨੂੰ ਇਹ ਸੀਗਾ ਕਿ ਕਿਉਂਕਿ ਉਸ ਰੱਬ ਦੀ ਵੀ ਬਦਨਾਮੀ ਕਰਨੀ ਹੈ, ਸਾਡੇ ਨਾਲ ਸਾਡੀ ਘੱਟ ਬਦਨਾਮੀ ਹੈ, ਉਸਦੀ ਜ਼ਿਆਦਾ ਹੈ, ਕਿ ਇਸ ਉਸ ਨਾਲ ਜੁੜੇ ਸੀਗੇ, ਰੱਬ ਨਾਲ ਜੁੜੇ ਸੀਗੇ ਕਿ ਅੱਜ ਇਹਨਾਂ ਨਾਲ।
ਕਿਉਂਕਿ ਬਹੁਤ ਸੇ ਲੋਕਾਂ ਦੀ ਆਸਥਾ ਹਿੱਟ ਹੁੰਦੀ ਇਸ ਚੀਜ਼ ਨਾਲ। ਇਹ 13 ਤਰੀਕ ਦੀ ਹੈ, 13 ਫਰਵਰੀ ਦੀ,
ਤੇਰਾਂ।
ਇਹ ਫਰਵਰੀ ਦੀ ਹੈ, ਹਾਂ, ਵੀਰਵਾਰ
ਰਾਤ ਦੀ 12 ਵਜੇ ਦੀ।
ਉਸ ਤੋਂ ਬਾਅਦ ਜਦੋਂ ਇਹ ਤੁਹਾਡੇ ਨਾਲ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਵੀ ਤੁਹਾਡਾ ਕਿਤੇ ਮੇਲ ਹੋਇਆ ਪਾਸਟਰ ਨਾਲ ਵੀ ਕੋਈ
ਰਾਤ ਦੀ।
ਨਹੀਂ ਜੀ, ਉਹ ਸਾਨੂੰ ਬੁਲਾ ਰਿਹਾ ਸੀ ਪਰ ਅਸੀਂ ਗਏ ਨਹੀਂ, ਕਿਉਂਕਿ ਸਾਨੂੰ ਪਤਾ ਸੀ ਵੀ ਕੁਛ ਵੀ ਗਲਤ ਕਰ ਸਕਦੇ ਸਾਡੇ ਨਾਲ।
ਡਿਸਕਸ?
ਤੇ ਸਾਨੂੰ ਬਾਰ-ਬਾਰ ਕੋਲ ਆ ਰਹੇ, ਮੈਂ ਇਹਨੂੰ ਭੇਜ ਰਿਹਾ, ਤੂੰ ਰੁਕ ਜਾ, ਤੈਨੂੰ ਮੈਂ ਦੱਸਦਾ ਏ, ਮੈਂ ਆਪਣੀ ਘਰ ਵਾਲੀ ਨੂੰ ਭੇਜੂੰਗਾ, ਮੈਂ ਇੱਦਾਂ ਇੱਦਾਂ ਦੀ ਸਾਨੂੰ ਫੋਨ ਆਏ ਆ, ਬਟ ਅਸੀਂ ਉਹਨਾਂ ਨੂੰ ਇਗਨੋਰ ਹੀ ਕੀਤਾ, ਅਸੀਂ ਫੋਨ ਹੀ ਨਹੀਂ ਚੱਕਦੇ ਉਹਨਾਂ ਦੀ ਚਰਚ ਦਾ ਕੋਈ ਵੀ।
ਇੱਕ ਲਾਸਟ ਸਵਾਲ, ਜਿਹੜੀ ਆਸਥਾ ਦੀ ਗੱਲ ਕਰਦੇ, ਜਿਹੜੇ ਉੱਥੇ ਮਰੀਜ਼ਾਂ ਨੂੰ ਠੀਕ ਕਰਨ ਦੀ ਗੱਲ ਕੀਤੀ ਜਾਂਦੀ ਹੈ, ਕੀ ਕਿੰਨੀ ਕੁ ਸੱਚਾਈ ਹੈ ਉਹਦੇ ਵਿੱਚ? ਕੀ ਲੱਗਦਾ ਕਿ ਲੋਕਾਂ ਨੂੰ ਵਰਗਲਾਇਆ ਜਾ ਰਿਹਾ ਜਾਂ ਵਾਕਿਆ ਹੀ ਪ੍ਰਮਾਤਮਾ ਉੱਥੇ ਮੌਜੂਦ ਹੈ?
ਦੇਖੋ, ਲੋਕਾਂ ਦਾ ਵਿਸ਼ਵਾਸ, ਉਹਨਾਂ ਦੀ ਪ੍ਰਾਰਥਨਾ ਵੀ ਕੰਮ ਕਰਦੀ ਹੈ। ਜੇ ਲੋਕ ਅੱਛੇ ਸਾਫ਼ ਦਿਲ ਨਾਲ ਆਉਂਦੇ ਆ, ਉੱਥੇ ਬੈਠਦੇ ਆ, ਉੱਥੇ ਪ੍ਰਾਰਥਨਾ ਕਰਦੇ, ਤਾਂ ਪ੍ਰਭੂ ਤਾਂ ਕੰਮ ਕਰਦਾ ਹੈ।
ਠੀਕ ਹੈ ਨਾ? ਤਾਂ ਬਟ ਉਹ ਉਹਨਾਂ ਦੀਆਂ ਫੀਲਿੰਗਸ ਦੇ ਨਾਲ ਖੇਲਿਆ ਜਾਂਦਾ ਹੈ, ਉਹਨਾਂ ਨੂੰ ਮੈਨੂਪਲੇਟ ਕੀਤਾ ਜਾਂਦਾ। ਬਾਅਦ ਵਿੱਚ ਉਹ ਲੋਕ ਡਰਦੇ ਆ ਕਿਉਂਕਿ ਧਮਕੀਆਂ ਦਈਆਂ ਜਾਂਦੀਆਂ, ਜੇ ਤੁਸੀਂ ਮੈਨੂੰ ਛੱਡ ਕੇ ਜਾਓਗੇ ਤੁਹਾਡੇ ਘਰ ਸ਼ਰਾਪ ਆ ਜੂਗੇ, ਤੁਹਾਡੇ ਬੱਚੇ ਅਪਾਹਿਜ ਹੋ ਜੂਗੇ, ਤੁਹਾਡੇ ਪਰ ਇਹ ਦੁੱਗਣਾ ਸ਼ਰਾਪ ਆ ਜਾਏਗਾ। ਤਾਂ ਇਹਨਾਂ ਚੀਜ਼ਾਂ ਨਾਲ ਉਹਨਾਂ ਦੀਆਂ ਜਿਹੜੀਆਂ ਇੱਕ ਸੋਚ ਹੁੰਦੀ ਹੈ ਉਹਨਾਂ ਨਾਲ ਵੀ ਖੇਲਿਆ ਜਾਂਦਾ, ਉਹਨਾਂ ਦੀ ਆਸਥਾ ਨਾਲ ਵੀ ਖੇਲਿਆ ਜਾਂਦਾ।
ਮਤਲਬ ਜੋ ਪ੍ਰੋਪਰ ਸੇਵਾ ਦੇ ਵਿੱਚ ਆ ਜਾਂਦੇ ਆ ਉਸ ਜਗ੍ਹਾ ਦੇ ਉੱਤੇ, ਉਹਨਾਂ ਨਾਲ ਇਹ ਚੀਜ਼ਾਂ ਹੁੰਦੀਆਂ। ਹਾਂ, ਜੋ ਕੰਮ ਹੋ ਰਹੇ ਉੱਥੇ ਕਿਤੇ ਨਾ ਕਿਤੇ, ਕਿਉਂਕਿ ਕੰਮ ਕਰਨ ਵਾਲਾ ਕੋਈ ਇਨਸਾਨ ਨਹੀਂ ਹੈ, ਮੈਂ ਵੀ ਨਹੀਂ, ਉਹ ਵੀ ਨਹੀਂ ਹੈਗੀ, ਉਹ ਪਰਮੇਸ਼ਰ ਹੈ, ਉਹ ਕਰਦਾ ਹੈ ਆਪਣੇ।
ਰੱਬ ਹੈ, ਹਾਂਜੀ।
ਜਾਣੀ ਤੁਸੀਂ ਇੱਕ ਪਾਸੇ ਮੰਨਦੇ ਹੋ ਕਿ ਉੱਥੇ ਕੁਝ ਪਰਮਾਤਮਾ ਦੀ ਸ਼ਕਤੀ ਜਾਂ ਉੱਥੇ ਕੁਝ ਮੌਜੂਦਗੀ ਹੈ।
ਨਹੀਂ, ਬਾਈਬਲ ਨੂੰ ਜਦੋਂ ਆਪਾਂ ਫੋਲੋ ਕਰਦੇ, ਬਾਈਬਲ ਦੇ ਵਿੱਚ ਆਲਰੇਡੀ ਲਿਖਿਆ, ਪਰਮੇਸ਼ਰ ਉਹਦੇ ਵਿੱਚ ਲਿਖਿਆ ਕਿ ਤੁਸੀਂ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰੋਗੇ, ਤੇ ਉਹ ਚੀਜ਼ ਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ ਕਿ ਨਹੀਂ ਹੁੰਦਾ, ਉਹ ਹੋ ਰਿਹਾ ਹੈ ਕਿ ਕਿਉਂਕਿ ਉਹ ਆਪਣਾ ਇੱਕ ਵਾਰ ਜੋ ਅਭਿਸ਼ੇਕ ਦਿੰਦਾ ਉਹਨੂੰ ਵਾਪਸ ਨਹੀਂ ਲੈਂਦਾ।
ਤਾਂ ਲੋਕ ਵਿਸ਼ਵਾਸ ਕਰਦੇ ਆ।
ਇੱਕ ਕੀ ਨਾਂ ਜੀ ਤੁਹਾਡਾ?
ਸਿਮਰਨਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਮੋਹਾਲੀ ਸ਼ਿਵ ਸੈਨਾ ਪੰਜਾਬ ਤੋਂ ਜੀ।
ਕਿਹੜੇ ਉਹਦੇ ਨਾਲ ਸੰਬੰਧ ਰੱਖਦੇ ਹੋ ਤੁਸੀਂ, ਯੂਨੀਅਨ ਨਾਲ ਜਾਂ ਜਥੇਬੰਦੀ ਨਾਲ?
ਮੈਂ ਸ਼ਿਵ ਸੈਨਾ ਜ਼ਿਲ੍ਹਾ ਪ੍ਰਧਾਨ ਮੋਹਾਲੀ ਹੈ ਜੀ। ਜਥੇਬੰਦੀ ਆਪਣੇ ਨਾਲ ਸਾਰੀਆਂ ਨੇ ਇਸ ਕੰਮ ਲਈ, ਹਿੰਦੂ ਸੰਗਠਨ ਵੀ ਨਾਲ ਨੇ, ਸਿੱਖ ਜਥੇਬੰਦੀਆਂ ਸਾਰੀਆਂ ਸਾਡੇ ਨਾਲ ਨੇ, ਪੂਰੀ ਸਪੋਰਟ ਕਰਦੇ ਨੇ ਪੂਰੀ ਦੀ ਪੂਰੀ। ਮਤਲਬ ਇਹ ਨਹੀਂ ਕਹਿ ਸਕਦੇ ਮੈਂ ਇਕੱਲਾ, ਅੱਜ ਮੈਂ ਇਕੱਲਾ ਸੀਗਾ, ਚਲੋ ਐਪਲੀਕੇਸ਼ਨ ਦੇਣੀ ਸੀ, ਨਾ ਕੋਈ ਕਾਰਵਾਈ ਕੀਤੀ, ਅਸੀਂ ਧਰਨੇ ਲਾਵਾਂਗੇ। ਹੁਣ ਕਪੂਰਥਲੇ ਧਰਨਾ ਲਾਉਣਾ, ਅਸੀਂ ਐਸਐਸਪੀ ਦਾ ਘਿਰਾਓ ਕਰਾਂਗੇ, ਡੀਸੀ ਦਾ ਕਰਾਂਗੇ ਕਿ ਅਰੈਸਟ ਕਿਉਂ ਨਹੀਂ ਕਰਦੇ ਬੰਦੇ। ਬਲਜਿੰਦਰ ਦੇ FI ਦਰਜ ਹੋ ਗਈ, ਪੌਕਸੋ ਐਕਟ ਲੱਗ ਚੁੱਕਿਆ ਤੇ ਉਹਨੂੰ ਅਰੈਸਟ ਕਿਉਂ ਨਹੀਂ ਕਰਦੇ? ਉੱਥੋਂ ਦਾ ਮੀਡੀਆ ਕੋਈ ਸਾਡੀ ਹੈਲਪ ਨਹੀਂ ਕਰਦਾ, ਨਾ ਕੋਈ ਖਬਰ ਲਾਉਂਦਾ ਸਾਡੀ। ਉਹ
ਕੀ ਲੱਗਦਾ ਕਿ ਮੀਡੀਆ ਕਹਿ ਲਓ ਜਾਂ ਪ੍ਰਸ਼ਾਸਨ ਕਹਿ ਲਓ ਕਿ ਬਲਜਿੰਦਰ ਦੇ ਹੱਥ ਦੇ ਵਿੱਚ ਹੈ ਕਿਆ?
ਬਿਲਕੁਲ ਇਹੀ ਕਹਿੰਦਾ ਪ੍ਰਸ਼ਾਸਨ ਦਾ ਮੇਰੀ ਪਾਕਟ 'ਚ ਹੈ ਤੇ ਪੁਲਿਸ ਵੀ ਪਾਕਟ 'ਚ ਹੈ, ਸੀਐਮ ਮੇਰੀ ਪਾਕਟ 'ਚ ਹੈ। ਦੱਸੋ ਇਹ ਤੋਂ ਉੱਪਰ ਕੀ ਕਹਿ ਦਈਏ? ਜਦੋਂ ਇਹ ਤੋਂ ਉੱਪਰ ਅਸੀਂ ਕੀ ਆਸ ਲੈ ਕੇ ਜਾ ਸਕਦੇ ਕਿ ਮੀਡੀਆ ਹੈ, ਮੀਡੀਆ ਸਾਡੀ ਹੈਲਪ ਕਰ ਸਕਦਾ, ਜਿਹੜੀ ਪੂਰੇ ਵਰਲਡ 'ਚ ਆਵਾਜ਼ ਸਾਡੀ ਘੁਮਾ ਸਕਦਾ ਕਿ ਇਹਨਾਂ ਧੱਕਾ ਹੋ ਰਿਹਾ। ਕਹਿਣ ਦਾ ਮਤਲਬ ਤਾਂ ਇਹ ਹੁਣ ਬਾਕੀ
ਕਈ ਵਾਰ ਹਾਲਾਤ ਇਹ ਹੋ ਜਾਂਦੇ ਨੇ ਕਿ ਸਮਝੌਤਾ ਕਰਨਾ ਪੈ ਜਾਂਦਾ ਜਾਂ ਕਿਉਂਕਿ ਸਾਡੇ ਏਰੀਏ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਇੱਕ ਵਾਕਿਆ ਹੋਇਆ ਸੀ। ਜਥੇਬੰਦੀਆਂ ਹੀ ਬੈਠ ਕੇ ਸਮਝੌਤਾ ਕਰਾ ਜਾਂਦੀਆਂ ਨੇ, ਕਿਤੇ ਇਸ ਮਾਮਲੇ 'ਚ ਤਾਂ ਨਹੀਂ ਇਸ ਤਰ੍ਹਾਂ ਦੀ ਗੱਲਬਾਤ ਦੇਖਣ ਨੂੰ ਮਿਲੀ?
ਇੱਦਾਂ ਦਾ ਤਾਂ ਕਦੇ ਹੋਊਗਾ ਵੀ ਨਹੀਂ, ਜਾਨ ਚਲੇ ਜਾਊਗੀ ਪਰ ਇੱਦਾਂ ਦੀ ਪਾਰਟੀ ਨਾਲ ਅਸੀਂ ਫੈਸਲਾ ਕਰਨ ਵਾਲੇ, ਨਾ ਸਮਝੌਤਾ ਕਰਨ ਵਾਲੇ। ਪਹਿਲਾਂ ਹੁਣ ਕੁੜੀ ਦੇ ਆਫਰ ਆ ਜਿਹੜੀ ਕੇਸ ਚੱਲਦਾ ਪਿਆ ਕਿ ਪੈਸੇ ਲੈ ਕੇ ਸਮਝੌਤਾ, ਅੱਜ ਤੱਕ ਨਹੀਂ ਕੀਤਾ। ਆਪਣੀ ਹੱਕ ਹਲਾਲ ਦੀ ਖਾਂਦੇ ਹਾਂ, ਸਮੋਚਾ ਪੈਸੇ ਲਈ ਨਹੀਂ ਕਰਦੇ ਸੀ। ਆਪਣੀ ਇੱਜ਼ਤ ਪਿਆਰੀ ਹੈ ਕਿ ਜਾਂ ਪੈਸਾ ਪਿਆਰਾ? ਸਾਨੂੰ ਇੱਜ਼ਤ ਪਿਆਰੀ, ਪੈਸਾ ਨਹੀਂ।
ਲੋਕਾਂ ਨੂੰ ਜੇ ਆਪਾਂ ਗੱਲ ਕਰੀਏ, ਡੇਰਾਵਾਦ ਤਾਂ ਪਹਿਲੀ ਪੰਜਾਬ 'ਚ ਬਹੁਤ ਨੇ, ਅਤੇ ਜੇ ਬਲਜਿੰਦਰ ਪਾਸਟਰ ਦੀ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅੰਧ ਵਿਸ਼ਵਾਸ ਫੈਲਾਇਆ ਜਾ ਰਿਹਾ, ਲੋਕਾਂ ਨੂੰ ਵਰਗਲਾ ਕੇ ਲਾਲਚ ਬਸ ਪਰਿਵਰਤਨ, ਧਰਮ ਪਰਿਵਰਤਨ ਕੀਤਾ।
ਪਰਿਵਰਤਨ ਕੀਤਾ ਜਾ ਰਿਹਾ ਧਰਮ।
ਤੁਹਾਨੂੰ ਲੱਗਦਾ ਵੀ ਹਿੰਦੂ ਭਾਈਚਾਰੇ 'ਚੋਂ, ਹਿੰਦੂ ਬਰਾਦਰੀ 'ਚੋਂ ਵੀ ਉਸ ਪਾਸਟਰ ਦੇ ਡੇਰੇ ਦੇ ਵਿੱਚ ਲੋਕਾਂ ਨੇ ਧਰਮ ਪਰਿਵਰਤਨ?
ਸਿੱਖ ਵੀ ਨਾਲ ਨੇ ਬਾਈ, ਹਿੰਦੂ ਨਹੀਂ ਕਹੇ, ਸਾਰੇ ਨਾਲ ਨੇ।
ਨਹੀਂ, ਸਾਰੇ ਹੀ ਹੈ, ਮੈਂ ਸਾਰਿਆਂ ਦੀ ਗੱਲ ਕਰ ਰਿਹਾ ਹਾਂ।
ਇਹ ਨਹੀਂ ਮੈਂ ਕਹਿ ਰਿਹਾ ਕਿ ਸਾਰੇ ਨਾਲ ਨੇ। ਦੇਖੋ, ਕੋਈ ਜ਼ਬਰਦਸਤੀ ਨਹੀਂ ਕਰਦਾ ਕਿ ਤੁਸੀਂ ਉੱਧਰ ਆ ਜਾਓ। ਬੰਦਾ ਬਾਈਬਲ ਪੜ੍ਹ ਕੇ ਜਾਂਦਾ ਜਾਂ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਸਾਡੇ ਚ ਆਉਂਦੇ ਜਾਂ ਰਮਾਇਣ ਸਾਡੇ ਪੜ੍ਹ ਕੇ ਬੰਦਾ ਤਾਂ ਹੁੰਦਾ ਜੇ ਉਹਨੂੰ ਚੰਗਾ ਲੱਗੇਗਾ। ਕੋਈ ਜ਼ਬਰਦਸਤੀ ਕੋਈ ਨਹੀਂ ਕਰਦਾ ਜੀ, ਜ਼ਬਰਦਸਤੀ ਕੋਈ ਨਹੀਂ ਕਰਦਾ ਜੀ।
ਹਾਂ, ਪੈਸੇ।
ਤੇ ਹੁਣ ਇਸ ਮਾਮਲੇ ਦੇ ਵਿੱਚ ਡੀਐਸਪੀ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ, ਕੀ ਕਹਿੰਦੇ ਨੇ?
ਪਰਚਾ ਹੁਣ ਦਰਜ ਹੋਣ ਲੱਗਾ ਜੀ, ਪਰਚਾ ਦਰਜ ਹੋਇਆ ਤਾਂ ਜਾਵਾਂਗੇ ਅਸੀਂ। ਪਰਚਾ ਦਰਜ ਹੋਣ ਲੱਗਿਆ, ਬਸ 10-15 ਮਿੰਟ, ਅੱਧਾ ਘੰਟਾ ਹੋਰ ਲਾ ਲਓ। ਬੈਠੇ ਸਵੇਰ ਦੇ ਬੈਠੇ ਪਰਚੇ ਲਈ ਬੈਠੇ ਮੰਗੀ ਤੇ ਬਹੁਤ ਵਧੀਆ ਇਮਾਨਦਾਰ ਅਫਸਰ ਨੇ ਇਹ ਮੋਹਿਤ ਜੀ ਤੇ ਉੱਪਰ ਮਾਨਯੋਗ ਸਾਡੇ ਐਸਐਸਪੀ ਤੇ ਡੀਜੀਪੀ ਸਾਹਿਬ, ਉਹਨਾਂ ਦੀ ਹੈਲਪ ਨਾਲ ਸਾਡਾ ਇਹ ਸਾਰਾ ਵਧੀਆ, ਉਹਨਾਂ ਨੇ ਦੇਖਿਆ ਕਿ ਕੌਣ ਗਲਤ ਹੈ ਕੌਣ ਸਹੀ ਨੇ, ਤਾਂ ਪਰਚਾ ਦਰਜ ਹੋ ਰਿਹਾ ਅੱਜ।
ਜੇਕਰ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ ਤਾਂ ਕੀ ਸੰਘਰਸ਼ ਵਿੱਢਣ ਦੀ ਕੀ
ਸੰਘਰਸ਼ ਤਾਂ ਕਰਾਂਗੇ ਜੀ, ਨਾ ਕਰੀਏ ਸੰਘਰਸ਼ ਤਾਂ ਕਰਾਂਗੇ ਜੀ, ਧਰਨੇ ਲਾਵਾਂਗੇ ਜੀ। ਕਿਸਾਨਾਂ ਨੂੰ ਹੱਕ, ਸਾਰਿਆਂ ਨੂੰ ਹੱਕ ਹੈ, ਕਿਸਾਨਾਂ ਨੂੰ ਸੀਗਾ, ਸਾਡੇ ਨਾਲ ਧੱਕਾ ਹੋ ਰਿਹਾ ਸੀ ਵੀ ਧਰਨੇ ਲਾਵਾਂਗੇ। ਸਾਰਿਆਂ ਨੂੰ ਹੱਕ ਹੈ ਜੀ ਧਰਨੇ ਲਾਉਣ ਦਾ, ਕੋਈ ਧੱਕਾ ਹੋ ਰਿਹਾ ਜਾਂ ਕੁਝ ਹੋ ਰਿਹਾ ਤਾਂ ਆਪਾਂ ਧਰਨੇ ਲਾਵਾਂਗੇ ਜੀ, ਜ਼ਰੂਰ ਲਾਵਾਂਗੇ।
ਠੀਕ ਹੈ ਜੀ, ਸ਼ੁਕਰੀਆ। ਸਰ, ਜਿਹੜਾ ਮਾਮਲਾ ਸਾਹਮਣੇ ਆਇਆ ਹੈ ਇਹ ਮੋਹਾਲੀ ਜ਼ਿਲ੍ਹੇ ਦਾ ਹੈ ਤੇ ਆਪਣੇ ਖਾਸ ਕਰ ਨਿਊ ਚੰਡੀਗੜ੍ਹ ਏਰੀਏ ਦਾ, ਇਹ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਦੇਖੋ, ਸਾਰੇ ਧਰਮਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ, ਜੋ ਗੁਰੂਆਂ ਨੇ, ਜੋ ਪੀਰਾਂ ਨੇ, ਪੈਗੰਬਰਾਂ ਨੇ ਕਿਹਾ। ਪਰ ਸਾਨੂੰ ਇਹ ਕਿਸੇ ਨੇ ਸਿੱਖਿਆ ਨਹੀਂ ਦਈ ਵੀ ਅਸੀਂ ਉਹ ਰੱਬ ਦੇ ਨਾਂ 'ਤੇ ਅਸੀਂ ਕੋਈ ਠੱਗੀਆਂ ਮਾਰੀਏ ਜਾਂ ਕਿਸੇ ਧੀ ਭੈਣ 'ਤੇ ਅਸੀਂ ਹੱਥ ਚੱਕਦੇ ਹਾਂ। ਇਹ ਬੜੀ ਮਤਲਬ ਕਿ ਬਹੁਤ ਘਟੀਆ ਜਿਹੜੀ ਹਰਕਤ ਕੀਤੀ ਹੈ, ਜੋ ਵੀ ਬਲਜਿੰਦਰ ਪਾਸਟਰ ਨੇ ਕੀਤੀ ਹੈ ਜਾਂ ਉੱਥੇ ਜੋ ਵੀ ਕੁਝ ਹੋਇਆ। ਅਤੇ ਬਾਅਦ 'ਚੋਂ ਹੁਣ ਉਹ ਵਿਚਾਰੇ ਵਿਰਲਾਪ ਕਰਦੇ ਫਿਰਦੇ ਅਤੇ ਪਰਚਾ ਪਹਿਲਾਂ ਵੀ ਉਹਦੇ 'ਤੇ ਮੇਰੇ ਖਿਆਲ ਹੈਗੇ ਆ ਕਾਫੀ, ਹਾਂ, ਕਾਫੀ ਕੁਛ ਹੁੰਦਾ। ਅਤੇ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ, ਸਾਡੇ ਜਿਹੜੇ ਸ਼ਿਵ ਸੈਨਾ ਦੇ ਪ੍ਰਧਾਨ ਹੈ, ਨਾਲ ਆਏ ਆ, ਇਹਨਾਂ ਨੇ ਮਿਲ ਕੇ ਇਹ ਜਿਹੜੀ ਹਿੰਮਤ ਕੀਤੀ ਹੈ, ਬਹੁਤ ਬੜੀ ਗੱਲ ਹੈ। ਤਾਂ ਅਸੀਂ ਵੀ ਸਾਰੇ ਨਾਲ ਹੈ। ਇਹ ਐਕਸ਼ਨ ਹੋਣਾ ਜ਼ਰੂਰੀ ਬਣਦਾ, ਨਹੀਂ ਸਖਤ ਐਕਸ਼ਨ ਹੋਏਗਾ ਤਾਂ ਆਉਣ ਵਾਲੇ ਟਾਈਮ 'ਚ ਫਿਰ ਇਹਦਾ ਬਹੁਤ ਵੱਡਾ ਵਿਰੋਧ ਹੋਏਗਾ। ਔਰ ਕਿਸੇ ਵੀ ਧਰਮ ਨਾਲ, ਕੋਈ ਧਰਮ ਇਹ ਨਹੀਂ ਸਿਖਾਉਂਦਾ ਵੀ ਕਿਸੇ ਨਾਲ ਤੁਸੀਂ ਜ਼ਬਰਦਸਤੀ ਕਰੋ। ਆਪਣੇ ਆਪਣੇ ਧਰਮ 'ਚ ਸਾਰੇ ਲੀਨ ਹੈ, ਜਿਹਨੂੰ ਜਿੱਥੇ ਵਿਸ਼ਵਾਸ ਹੈ ਉਹ ਕਰ ਰਿਹਾ, ਠੀਕ ਹੈ। ਪਰ ਇਹ ਕਿਤੇ ਨਹੀਂ ਲਿਖਿਆ ਵੀ ਤੁਸੀਂ ਕਿਸੇ ਦੀ ਆਪਣੇ ਧੀਆਂ ਭੈਣਾਂ ਸਭ ਦੀਆਂ ਬਰਾਬਰ ਹੈ ਅਤੇ ਉਹਨਾਂ 'ਤੇ ਕਿਸੇ ਨਾਲ ਕੋਈ ਗਲਤ ਜਾਂ ਉਹਦੇ 'ਤੇ ਨਜਾਇਜ਼ ਤੌਰ 'ਤੇ ਹੱਥ ਉਠਾਇਆ ਜਾਵੇ ਔਰ ਬਾਅਦ 'ਚ ਫਿਰ ਉਹਨੂੰ ਝੂਠ ਸਾਬਤ ਕਰਨਾ ਚਾਹੋ, ਤਾਂ ਉਹਦੀ ਬਹੁਤ ਬੜੀ ਨਿਖੇਧੀ ਕਰਦੇ ਹਾਂ ਅਸੀਂ ਔਰ ਇਹਨੂੰ ਐਕਸ਼ਨ 'ਚ ਵੀ ਲਿਜਾਵਾਂਗੇ ਜਿੰਨਾ ਹੋ ਸਕਦਾ। ਅਸੀਂ ਇਹਨਾਂ ਦੇ ਨਾਲ ਹੈ ਸਾਰਿਆਂ ਦੇ। ਔਰ ਅੱਜ ਡੀਐਸਪੀ ਦਫ਼ਤਰ ਮੁੱਲਾਂਪੁਰ ਜਿਹੜਾ ਹੈ ਕਾਰਵਾਈ ਹੋ ਰਹੀ ਹੈ, ਔਰ ਕਾਰਵਾਈ ਹੋ ਜੇ, ਉਹ ਤੋਂ ਅਗਲਾ ਵੀ ਪਲਾਨ ਕਰਕੇ ਅਸੀਂ ਇਹਦਾ ਪੂਰਾ ਵਿਰੋਧ ਕਰਾਂਗੇ। ਅਸੀਂ ਲੋਕਾਂ ਨੂੰ ਵੀ ਸੁਚੇਤ ਕਰਦੇ ਹਾਂ ਵੀ ਠੀਕ ਹੈ, ਪਰਮਾਤਮਾ ਨਾਲ ਜੁੜੇ ਰਹੋ, ਤੁਸੀਂ ਰੱਬ ਦਾ ਨਾਮ ਲਓ, ਕੋਈ ਵੀ ਹੈ, ਕਿਸੇ ਵੀ ਧਰਮ 'ਚ ਤੁਸੀਂ ਮਤਲਬ ਇਹੀ ਜਿਹੀ ਹਰਕਤ ਤੋਂ ਦੂਰ ਰਹੋ, ਹੈਂ, ਨਾ ਦੇਖੋ, ਨਾ ਉਹਨੂੰ ਬਰਦਾਸ਼ਤ ਕਰੋ, ਨਾ ਖੁਦ ਕਰੋ। ਇਹੀ ਕਹਿੰਦਾ ਮੈਂ ਸਾਰੇ। ਫਿਰ ਤੁਹਾਡਾ ਧੰਨਵਾਦ ਕਰਦਾ ਮੀਡੀਆ ਦਾ। ਔਰ ਇਹ ਐਕਸ਼ਨ ਜਿਹੜਾ ਹੈ ਇਮੀਡੀਏਟਲੀ ਹੋਣਾ ਬਣਦਾ ਔਰ ਹੋ ਕੇ ਰਹੇਗਾ। Thank you.
तो इस मामले में क्या जानकारी है सर और पुलिस क्या कार्रवाई कर रही है?
देखिए, इस बारे में हमें अभी जो है वहीं पे जो सेवक थी उस जो है इनकी संस्था है उसमें रंजीत कौर जिनका नाम है, तो उन्होंने हमें अपनी स्टेटमेंट दी है रिगार्डिंग जो वायरल वीडियो है उसमें जैसे दिख रहा है, तो उन्होंने बताया है कि मेरे साथ जैसे मारपीट हुई है वहाँ पे ड्यू टू सम इश्यूज़, तो वो हमने जो है स्टेटमेंट उनकी रिकॉर्ड कर ली है और जो जो उस पर जो एलिगेशंस बनते हैं उसके अकॉर्डिंगली हम आगे कार्रवाई करेंगे।
तो सर, अभी स्टेटमेंट रिकॉर्ड की गई है और क्या प्रॉफिट बजिंदर को भी बुलाया जाएगा सर, उससे पूछताछ के लिए इंक्वायरी में शामिल करवाया जाएगा?
मामला भी दर्ज।
वो डेफिनेटली जो जो इसमें जो लॉफुल कोर्स है हम अडॉप्ट करेंगे, उसमें जिसकी भी शमूलियत होगी, जिसको भी बुलाने की ज़रूरत होगी, डेफिनेटली उसको इसमें शामिल किया जाए।
और क्या बताया क्या उन्होंने औरत ने, मतलब मार कुटाई के बिना कुछ और भी बताया कि उसके बारे में कुछ ऐसी भी जानकारी भी दी है और भी बलजिंदर पास्टर के बारे में बताया कुछ?
जी, वो अभी जो है उन्होंने उस वीडियो के बारे में बताया है, जैसे उनकी उसमें लग रहा है कि मारपीट हुई है, जैसे सारी बातें हैं, उन्होंने अपनी स्टेटमेंट दी है, उसको हम स्टडी करके उस पर जो आगे कार्रवाई है वो हम कर देंगे।
अभी सर स्टेटमेंट ही ली गई है, एफआईआर तो दर्ज नहीं हुई।
अभी नहीं, अभी तो स्टेटमेंट अभी तो दिया आपके सामने ही उन्होंने, तो उसके बाद आगे कार्रवाई अभी थोड़ी देर में हम जो है इनिशिएट कर देंगे प्रोसेस।
ये कहाँ की रहने वाली है? रहने वाली कहाँ की है ये लड़कियाँ कहाँ की रहने वाली है?
की लड़की है वो उसका एड्रेस हम देख लेते हैं जी, लेकिन अभी जो है वो यहीं पे रह रही थी क्योंकि यहाँ पे ही मिनिस्ट्री जो इनकी है संस्था उसी में कर रही थी। वैसे नियर बाय वो खरड़ में बलोंगी के एरिया में वहाँ पे हैं।
जो मार कुटाई हुई है सर, ये कहाँ की बताई है, उसके घर है या यहाँ जहाँ पे डेरा है?
जो बताया गया है उसके अकॉर्डिंगली उन्होंने बताया कि जहाँ पे इनकी प्रेयर होती है, आफ्टर प्रेयर है जो उसके बाद का जो इंसिडेंट है।
तो सर, ये सुओ मोटो लिया है पुलिस ने या इन लोगों की तरफ से कंप्लेंट दी गई है?
इनकी तरफ से कंप्लेंट दी गई है, उस कंप्लेंट में हम इनको बुला रहे थे, तो इन्होंने आज हमारे पास आपके साथ ही आए हैं और इन्होंने अपनी स्टेटमेंट रिकॉर्ड करवाई है, तो उस स्टेटमेंट के बेस पे जो कार्रवाई बनती होगी वो हम करेंगे।
ये पहले एसएसपी से मार्को का या यहाँ की?
जी जी।
अच्छा।
जी।
ठीक है सर।
Thank you.